ਲੁਧਿਆਣਾ ਨੂੰ ਨਵਾਂ ਮੇਅਰ ਮਿਲ ਚੁੱਕਿਆ ਹੈ ਆਮ ਆਦਮੀ ਪਾਰਟੀ ਲੁਧਿਆਣਾ ਦੀ ਨਗਰ ਨਿਗਮ ਤੇ ਕਾਬਜ਼ ਹੋ ਚੁੱਕੀ ਹੈ ਪ੍ਰਿੰਸੀਪਲ ਇੰਦਰਜੀਤ ਕੌਰ ਨੂੰ ਲੁਧਿਆਣਾ ਦਾ ਨਵਾਂ ਮੇਅਰ ਚੁਣਿਆ ਗਿਆ ਹੈ ਤਾਂ ਲੁਧਿਆਣਾ ਨੂੰ ਇਸ ਵਾਰ ਮਹਿਲਾ ਮੇਅਰ ਮਿਲੀ ਹੈ ਇਸ ਤੋਂ ਇਲਾਵਾ ਅਸ਼ੋਕ ਪ੍ਰਾਸ਼ਰ ਨੇ ਜਿਹੜੇ ਉਹਨਾਂ ਨੂੰ ਸੀਨੀਅਰ ਡਿਪਟੀ ਮੇਅਰ ਬਣਾਇਆ ਗਿਆ ਹੈ ਅਤੇ ਇੱਕ ਹੋਰ ਲੀਡਰ ਨੂੰ ਡਿਪਟੀ ਮੇਅਰ ਦਾ ਅਹੁਦਾ ਜਿਹੜਾ ਉਦਤਿਆ ਗਿਆ ਹੈ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਤੇ ਕੈਬਨਟ ਮੰਤਰੀ ਅਮਨ ਅਰੋੜਾ ਉੱਚੇਚੇ ਤੌਰ ਤੇ ਅੱਜ ਲੁਧਿਆਣਾ ਪਹੁੰਚੇ ਨੇ ਜਿੱਥੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤਾਂ ਲੁਧਿਆਣਾ ਦੀ ਨਗਰ ਨਿਗਮ ਦੇ ਉੱਤੇ ਆਮ ਆਦਮੀ ਪਾਰਟੀ ਕਾਬਜ਼ ਹੋ ਚੁੱਕੀ ਹੈ ਪ੍ਰਿੰਸੀਪਲ ਇੰਦਰਜੀਤ ਕੌਰ ਲੁਧਿਆਣਾ ਦੇ ਨਵੇਂ ਮੇਅਰ ਬਣ ਚੁੱਕੇ ਨੇ ਰਕੇਸ਼ ਪ੍ਰਾਸਰ ਸੀਨੀਅਰ ਡਿਪਟੀ ਮੇਅਰ ਅਤੇ ਪ੍ਰਿੰਸ ਜੋਹਰ ਨੇ ਜਿਹੜੇ ਉਹ ਡਿਪਟੀ ਮੇਅਰ ਬਣੇ ਨੇ ਕੈਬਨਟ ਮੰਤਰੀ ਅਮਨ ਅਰੋੜਾ ਦੇ ਵੱਲੋਂ ਪ੍ਰੈਸ ਕਾਨਫਰੰਸ ਆ ਜਿਹੜੀ ਲੁਧਿਆਣਾ ਦੇ ਵਿੱਚ ਕੀਤੀ ਗਈ ਆ ਤਾਂ ਮੇਅਰ ਤੁਰਨ ਦੇ ਲਈ 48 ਕੌਂਸਲਰਾਂ ਦੀ ਜ਼ਰੂਰਤ ਆਮ ਆਦਮੀ ਪਾਰਟੀ ਨੂੰ ਸੀ ਤਾਂ ਹੁਣ ਲੁਧਿਆਣਾ ਨਗਰ ਨਿਗਮ ਦੇ ਉੱਤੇ ਆਮ ਆਦਮੀ ਪਾਰਟੀ ਕਾਬਜ਼ ਹੋ ਚੁੱਕੀ ਆ ਤਾਂ ਮੌਕੇ ਉੱਤੇ ਕੀ ਕੁਝ ਚੈਨਾ ਹੈ ਕੈਬਨਟ ਮੰਤਰੀ ਅਮਨ ਅਰੋੜਾ ਅਤੇ ਹੋਰ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਆਓ ਦੇਖਦੇ ਹਾਂ ਔਰ ਹਰਦੀਪ ਮੁੰਡੀਆਂ ਜੀ ਸਾਡੇ ਸਾਰੇ-ਸਾਰੇ ਸਤਿਕਾਰਯੋਗ ਐਮਐਲਏ ਸਹਿਬਾਨ ਔਰ ਨਵੇਂ ਚੁਣੇ ਗਏ ਮੇਅਰ ਲੁਧਿਆਣਾ ਨੂੰ ਮੁਬਾਰਕਾਂ ਕਿ ਪਹਿਲੀ ਵਾਰ ਮਹਿਲਾ ਮੇਅਰ ਫੀਮੇਲ ਮੇਅਰ ਨੇ ਜਿਹੜੇ ਉਹ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਰੂਪ ਦੇ ਵਿੱਚ ਲੁਧਿਆਣਾ ਨੂੰ ਆਜਾਮ ਆਦਮੀ ਪਾਰਟੀ ਵੱਲੋਂ ਲੁਧਿਆਣਾ ਵਾਸੀਆਂ ਵੱਲੋਂ ਮਿਲੇ ਨੇ ਇਹਨਾਂ ਦੇ ਨਾਲ ਸੀਨੀਅਰ ਡਿਪਟੀ ਮੇਅਰ ਸਾਡੇ 6 ਵਾਰ ਦੇ ਕਾਉਂਸਲਰ ਸ਼੍ਰੀ ਰਾਕੇਸ਼ ਪ੍ਰਾਸ਼ਰ ਜੀ ਬੜੇ ਐਕਸਪੀਰੀਅੰਸ ਦੇ ਨਾਰਥ ਹਲਕੇ ਤੋਂ ਔਰ ਉਹਨਾਂ ਦੇ ਨਾਲ ਡਿਪਟੀ ਮੇਅਰ ਸਾਡੇ ਛੋਟੇ ਵੀਰ ਆਤਮ ਨਗਰ ਹਲਕੇ ਤੋਂ ਪ੍ਰਿੰਸ ਜੋਹਰ ਇਹ ਤਿੰਨੇ ਅੱਜ ਸਾਰੇ ਦੇ ਸਾਰੇ ਕਾਉਂਸਲਰਸ ਵੱਲੋਂ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਵੱਲੋਂ ਸਾਰੀ ਲੀਡਰਸ਼ਿਪ ਦੇ ਨਾਲ ਸਲਾਹ مشورے ਤੋਂ ਬਾਅਦ ਅੱਜ ਯੂਨੀਨਿਮਸਲੀ ਇਹ ਇਲੈਕਟ ਹੋਏ ਨੇ ਔਰ ਮੈਂ ਸਮਝਦਾ ਕਿ ਇਹ ਅੱਜ ਇੱਕ ਨਵਾਂ ਇਤਿਹਾਸ ਹੈ ਜਿਹੜਾ ਉਹ ਲੁਧਿਆਣਾ ਦੇ ਦੇ ਕੋਠੇ ਦੇ ਵਿੱਚ ਲਿਖਿਆ ਜਾ ਰਿਹਾ ਹੈ ਕਿ ਜਦੋਂ ਪਹਿਲੀ ਵਾਰੀ ਮਹਿਲਾ ਕਾਉਂਸਲਰ ਜਿਹੜੇ ਕਿ ਪ੍ਰਿੰਸੀਪਲ ਨੇ ਔਰ ਬੀਆਰ ਨੇ ਔਰ ਬੜੇ ਹਾਈਲੀ ਕੁਆਲੀਫਾਈਡ ਨੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਜਿਹੜੀ ਸੌਂਪੀ ਗਈ ਹੈ ਸੋ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਸਾਰੇ ਪ੍ਰੋਸੈਸ ਦੇ ਵਿੱਚ ਸਾਡੇ ਸਾਰੇ ਕਾਉਂਸਲਰਸ ਤੋਂ ਲੈ ਕੇ ਸਾਡੇ ਸਾਰੇ ਸਤਕਾਰਯੋਗ ਐਮਐਲਏ ਸਹਿਬਾਨ ਸਾਡੇ ਮੰਤਰੀ ਸਹਿਬਾਨ ਔਰ ਉੱਪਰ ਟਾਪ ਲੀਡਰਸ਼ਿਪ ਤੱਕ ਮਾਨ ਸਾਹਿਬ ਔਰ ਕੇਜੂਲ ਸਾਹਿਬ ਤੱਕ ਸਾਰਿਆਂ ਦੇ ਨਾਲ ਪ੍ਰੋਪਰ ਡਿਸਕਸ਼ਨ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਯੂਨਾਨੀਮਸ ਤੌਰ ਦੇ ਉੱਪਰ ਔਰ ਇੱਕ ਬੇਮਿਸਾਲ ਜਿੱਤ ਦੀ ਮੁਹਿੰਮ ਹੈ ਜਿਹੜੀ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ ਹੁਣ ਤੱਕ 46 ਕਾਰਪੋਰੇਸ਼ਨਾਂ ਕੌਂਸਲਾਂ ਔਰ ਕਮੇਟੀਆਂ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਚੋਣਾਂ ਹੋਈਆਂ ਨੇ ਉਹਨਾਂ ਦੇ ਵਿੱਚੋਂ 35 ਦੇ ਉੱਪਰ ਇਲੈਕਸ਼ਨ ਹੋਈ ਹੈ ਮੇਰਾਂ ਦੀ ਜਾਂ ਪ੍ਰਧਾਨਾਂ ਦੀ ਮੈਨੂੰ ਇਹ ਦੱਸ ਦਿਓ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 35 ਤੋਂ ਦੇ ਵਿੱਚੋਂ 35ਾਂ ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਮਿਊਸਪਲ ਕਾਉਂਸਲਰਸ ਨੇ ਉਹਨਾਂ ਨੂੰ ਮੇਅਰ ਜਾਂ ਪ੍ਰਧਾਨ ਹੈ ਜਿਹੜੀ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਹੈ 100% ਜਿੱਤ ਦਾ ਰਿਕਾਰਡ ਹੈ ਜਿਹੜਾ ਉਹ ਹਜੇ ਤੱਕ ਆਮ ਆਦਮੀ ਪਾਰਟੀ ਦਾ ਚੱਲ ਰਿਹਾ ਹੈ ਇਹਨਾਂ ਕਾਉਂਸਲਰ ਕਾਉਂਸਲਰ ਔਰ ਕਾਰਪੋਰੇਸ਼ਨ ਦੇ ਚੋਣਾਂ ਦੇ ਵਿੱਚ ਸੋ ਇੱਕ ਵਾਰ ਫੇਰ ਤੋਂ ਸਾਡੀ ਸਾਰੀ ਨਵੀਂ ਚੁਣੀ ਗਈ ਟੀਮ ਦਾ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਦਾ ਨੂੰ ਮੁਬਾਰਕਾਂ ਪ੍ਰਸ਼ਾਦ ਸਾਹਿਬ ਨੂੰ ਔਰ ਜੋਹਰ ਸਾਹਿਬ ਨੂੰ ਜਿੱਥੇ ਮੁਬਾਰਕਾਂ ਉੱਥੇ ਹੀ ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਤੇ ਲੁਧਿਆਣਾ ਨਿਵਾਸੀਆਂ ਦਾ ਧੰਨਵਾਦ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਵਿੱਚ ਆਵਾ ਦੀ ਪਾਰਟੀ ਦੀ ਨੀਤੀਆਂ ਦੇ ਵਿੱਚ ਆਪਣਾ ਵਿਸ਼ਵਾਸ ਜਤਾਇਆ ਉੱਥੇ ਉਚੇਚੇ ਤੌਰ ਤੇ ਧੰਨਵਾਦ ਸਾਡੇ ਸਾਰੇ ਐਮਐਲਏ ਸਾਹਿਬਾਨ ਦਾ ਲੁਧਿਆਣਾ ਦੇ ਸਾਡੇ ਬੱਗਾ ਜੀ ਭੋਲਾ ਜੀ ਔਰ ਮੈਡਮ ਸੀਨਾ ਜੀ ਕੁਲਵੰਤ ਸਿੱਧੂ ਜੀ ਔਰ ਪੱਪੀ ਜੀ ਮੁੰਡਿਆ ਸਾਹਿਬ ਔਰ ਸਾਡੇ ਵਿੱਚ ਅੱਜ ਨਹੀਂ ਰਹੇ ਸਾਡੇ ਵੱਡੇ ਵੀਰ ਗੋਗੀ ਜੀ ਉਹਨਾਂ ਦੀ ਇੱਛਾ ਸੀ ਕਿ ਇੱਕ ਬੇਤਹਾਸ਼ਾ ਰਿਕਾਰਡ ਤੋੜ ਜਿੱਤ ਦੇ ਨਾਲ ਸਾਡਾ ਮੇਅਰ ਹੈ ਜਿਹੜਾ ਉਹ ਲੁਧਿਆਣਾ ਨੂੰ ਮਿਲਣਾ ਚਾਹੀਦਾ ਸੋ ਉਹਨਾਂ ਦੀ ਵੀ ਅਜੇ ਇੱਛਾ ਮੈਂ ਸਮਝਦਾ ਕਿ ਸਾਰੀ ਦੀ ਸਾਰੀ ਟੀਮ ਨੇ ਇੱਕ ਮੁੱਠ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਉਹਨਾਂ ਦੀ ਇੱਛਾ ਦੇ ਉੱਪਰ ਵੀ ਫੁੱਲ ਨੇ ਜਿਹੜੇ ਉਹ ਚੜ੍ਹੇ ਨੇ ਤੇ ਮੈਂ ਸਾਰੀ ਨਵੀਂ ਚੁਣੀ ਗਈ ਟੀਮ ਨੂੰ ਸਾਰੇ ਕਾਉਂਸਲਰਸ ਨੂੰ ਕਹਿਣਾ ਚਾਹੂਗਾ ਕਿ ਤਗੜੇ ਹੋ ਕੇ ਜੋ ਡਿਵੈਲਪਮੈਂਟ ਦੇ ਕੰਮ ਪਿਛਲੇ ਲੰਬੇ ਸਮੇਂ ਦੇ ਵਿੱਚ ਕਾਰਪੋਰੇਸ਼ਨਾਂ ਦੇ ਵਿੱਚ ਲੁਧਿਆਣੇ ਦੇ ਕਾਰਪੋਰੇਸ਼ਨ ਦੇ ਘਟਾਲੇ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਬਹੁਤ ਸੁਣਦੇ ਰਹੇ ਆ ਡੰਕੇ ਦੀ ਝੋਟ ਦੇ ਉੱਪਰ ਲੋਕ ਕਹਿੰਦੇ ਰਹੇ ਨੇ ਪਰ ਪਿਛਲੀਆਂ ਸਰਕਾਰਾਂ ਨੇ ਔਰ ਜੋ ਜੋ ਕੀਤਾ ਸੋ ਹੁਣ ਸਮੇ ਹੁਣ ਮੌਕਾ ਸੁਨਹਿਰੀ ਮੌਕਾ ਜਿਹੜਾ ਉਹ ਲੁਧਿਆਣਾ ਦੇ ਲੋਕਾਂ ਨੇ ਦਿੱਤਾ ਹੈ ਤੇ ਇੱਕ ਨਵਾਂ ਅਧਿਆਇ ਹੈ ਜਿਹੜਾ ਨਵਾਂ ਚੈਪਟਰ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਦਾ ਜੋ ਕਿ ਇੰਡਸਟਰੀਅਲ ਹੱਬ ਹੈ ਜੋ ਕਿ ਦਿਲ ਹੈ ਪੂਰੇ ਪੰਜਾਬ ਦਾ ਅ ਡਿਵੈਲਪਮੈਂਟ ਦਾ ਇੱਕ ਨਵਾਂ ਚੈਪਟਰ ਲਿਖਣ ਦਾ ਅੱਜ ਤੋਂ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ ਸਰ ਆਪੋਜੀਸ਼ਨ ਨੇ ਵਧਾਈ ਨਹੀਂ ਦਿੰਦੀ ਨਜ਼ਰ ਆ ਰਹੀ ਆਪੋਜੀਸ਼ਨ ਨਾਰਾਜ਼ ਆਪੋਜੀਸ਼ਨ ਇਹ ਤਾਂ ਨਾਰਾਜ਼ ਹੀ ਰਹਿਣਾ ਜੀ ਉਹ ਤਾਂ ਜਿਹੋ ਉਹਨਾਂ ਦਾ ਜੋ ਕੰਮ ਤਾਂ ਉਹ ਹੋ ਰਿਹਾ ਹੈ ਕਿ ਜਿਵੇਂ ਜਦ ਜਵਾਖ ਹਾਰਦਾ ਹੁੰਦਾ ਔਰ ੁੰਡੀ ਪਾ ਲੈਂਦੇ ਉਹਨਾਂ ਦਾ ਕੰਮ ਤਾਂ ਉਹ ਹੈ ਹੁਣ ਜਿੱਤੇ ਪਹਿਲੀ ਵਾਰੀ ਮੀਡੀਆ ਨੂੰ ਵੀ ਆਊਟ ਰੱਖਿਆ ਗਿਆ ਇਸ ਤਰ੍ਹਾਂ ਕਿ ਜਿਹੜਾ ਤੁਸੀਂ ਗੱਲ ਕਹਿ ਰਹੇ ਸੀਗੇ ਕਿ ਉਹਨਾਂ ਦਾ ਕੀ ਕੀ ਕਹਿ ਰਹੇ ਸੀ ਉਹ ਕਹਿ ਰਹੇ ਸੀ ਕਿ ਵੋਟਿੰਗ ਹੋਣੀ ਚਾਹੀਦੀ ਹੈ ਐਕਟ ਦੇ ਵਿੱਚ ਲਿਖਿਆ ਹੈ ਬੈਲੈਂਟ ਦੇ ਵਿੱਚ ਉਹਨਾਂ ਨੂੰ ਕਹੋ ਉਹ ਬਿਨਾ ਪੜ੍ਹੇ ਆ ਜਾਂਦੇ ਨੇ ਇੱਥੇ ਵੀ ਬਿਨਾ ਪੜ੍ਹੇ ਆ ਗਏ ਤੇ ਵਿਧਾਨ ਸਭਾ ਦੇ ਵਿੱਚ ਵੀ ਬਿਨਾ ਪੜ੍ਹੇ ਜਾਂਦੇ ਨੇ ਉਹਨਾਂ ਨੂੰ ਕਹੋ ਕਿ ਐਕਟ ਦੇ ਵਿੱਚ ਹੀ ਪ੍ਰੋਵੀਜ਼ਨ ਹੈ ਜਿਹੜੀ ਉਹ ਬਾਇਡ ਰੇਜ਼ਿੰਗ ਹੈਂਡਸ ਹੈ ਜੇ ਉਹਨਾਂ ਕੋਲ ਨਹੀਂ ਕਾਪੀ ਹੈਗੀ ਤਾਂ ਮੈਂ ਉਹਨਾਂ ਨੂੰ ਕਾਪੀ ਭੇਜ ਦੂੰਗਾ। ਇੱਕਾਈ ਤਾਂ ਕਹਿੰਦੀ ਸਾਨੂੰ ਵਿਧਾਈ ਦੇਣ ਦਾ ਮੌਕਾ ਨਹੀਂ ਸਕਿਆ ਸਰ ਉਹਦੇ ਸਾਹਮਣੇ ਗੱਲਬਾਤ ਦੇਖੋ ਸੁਣੋ ਤੁਸੀਂ ਤੁਸੀਂ ਇਹ ਗੱਲ ਜਲੰਧਰ ਵੀ ਆਈ ਸੀਗੀ ਜੋ ਇਸ ਹਾਊਸ ਦਾ ਡੈਕਰਮ ਹੁੰਦੇ ਨੇ ਜੀ ਇਲੈਕਸ਼ਨ ਦਾ ਉਹਦੇ ਵਿੱਚ ਸਿਰਫ ਆਫੀਸਰ ਜਿਨ੍ਹਾਂ ਨੇ ਇਲੈਕਸ਼ਨ ਕੰਡਕਟ ਕਰਨੀ ਹੈ ਔਰ ਜਿਨ੍ਹਾਂ ਦੀ ਵੋਟ ਹੈ ਉਹਦੇ ਚ ਐਮਸੀ ਔਰ ਕਨਸਰਨਡ ਐਮਐਲਏ ਉਹ ਹੁੰਦੇ ਨੇ ਕਦੇ ਵੀ ਇਲੈਕਸ਼ਨ ਪ੍ਰੋਸੈਸ ਨੂੰ ਲਾਈਵ ਮੀਡੀਆ ਕਦੇ ਵੀ ਕਵਰ ਨਹੀਂ ਕਰਦਾ ਆ ਹੁਣ 10 ਮਿੰਟ ਪਹਿਲਾਂ ਇਲੈਕਸ਼ਨ ਮੁੱਕੇ ਤੁਹਾਡੇ ਸਾਹਮਣੇ ਹੋ ਰਹੇ ਆ ਅਰੋਣਾ ਸਾਹਿਬ ਪੰਜ ਮੇਅਰ ਤੁਸੀਂ ਬਣਾਏ ਨੇ ਜ਼ਿਲ੍ਹੇ ਵਿੱਚ ਜਿੱਥੇ ਇਕੱਲਾ ਮਹਿਲਾ ਕੋਲ ਚੁਣੀ ਗਈ ਚਾਰ ਜੁੜੇ ਨਹੀਂ ਤੁਹਾਡਾ ਕੀ ਕਹਿਣਾ ਵੀ ਲੁਧਿਆਣਾ ਨਹੀਂ ਤੁਹਾਡਾ ਤੁਹਾਡਾ ਕੀ ਕਹਿਣਾ ਚਾਹੁੰਦੇ ਤੁਸੀਂ ਲੁਧਿਆਣਾ ਚ ਮਹਿਲਾ ਨਹੀਂ ਹੁਣ ਕਹੀਦੇ ਸੀ ਕਿ ਪੰਜਾਬ ਦੇ ਖਾਲੀ ਸਰਕਾਰ ਸਾਡੀ ਪਹਿਲ ਹੈ ਜੀ तो तो खुशी होनी चाहिए तो खुशी होनी चाहिए तो बाद सा श्रीकाल सारे मेरिया भाव और ये भी कहना चाहनी हूँ की पहला कामात्मा का मुची आम आदमी पार्टी का जिन्होंने ये सोच समझ ਕੀ ਕਿ ਅਸੀਂ ਸਾਰੇ ਨਾਲ ਦੇ ਇਸ ਤੋਂ ਪਹਿਲਾਂ ਐਮਐਲਏ ਸਾਹਿਬਾਨ ਇਨਾ ਡਵੈਲਪਮੈਂਟ ਦਾ ਕੰਮ ਨੂੰ ਦਿਹਾਣੇ ਦੇ ਵਿੱਚ ਕਰ ਰਹੇ ਨੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰੇ ਕੌਂਸਲਰ ਸਾਹਿਬਾਨਾਂ ਨੂੰ ਨਾਲ ਲੈ ਕੇ ਜਿਹੜੇ ਲੁਧਿਆਣਾ ਦੇ ਡਵੈਲਪਮੈਂਟ ਦੇ ਕੰਮ ਹੈ ਉਹ ਵਰਤੋਂ ਬਾਤ ਕੀਤੀ ਜਾਂਦੀ ਹੈ ਮੈਂ ਤੁਹਾਡੇ ਆਪਣੇ ਏਰੀਆ ਦੇ ਵਿੱਚ ਗੁੰਡੇ ਨਾਲੇ ਦਾ ਮੁੱਦਾ ਬਹੁਤ ਸਰਕਰ ਮੈਂ ਉਹਦੀ ਕੀ ਪਲਾਨਿੰਗ ਰਹੇਗੀ ਜੋ ਵੀ ਫਰਦਰ ਪਲਾਨਿੰਗ ਹੋਏਗੀ ਲਗਾਤਾਰ ਉਹਦੇ ਕੰਮ ਚੱਲ ਰਹੇ ਆਇਆ ਔਰ ਜੋ ਵੀ ਕੰਮ ਹੋਏਗਾ ਪੋਜੀਟਿਵ ਵੇ ਨਾਲ ਹੋਏਗਾ ਲੁਧਿਆਣੇ ਦੇ ਇਕੱਲੇ ਇੱਕ ਹਿੱਸਾ ਹੀ ਨਹੀਂ ਹਰ ਹਿੱਸੇ ਦੇ ਵਿੱਚ ਜਿੱਥੇ ਡਵੈਲਪਮੈਂਟ ਦੀ ਲੋੜ ਹੈ ਉਹਨੂੰ ਪੂਰਾ ਕਰਕੇ ਲੁਧਿਆਣੇ ਨੂੰ ਨੰਬਰ 1 ਸ਼ਹਿਰ ਬਣਾਇਆ ਜਾਵੇ। ਨਗਰ ਨਿਗਮ ਕਰਪਸ਼ਨ ਨੂੰ ਲੈ ਕੇ ਨਗਰ ਨਿਗਮ ਦੇ ਵਿੱਚ ਬਹੁਤ ਸਾਰੀ ਕਰਪਸ਼ਨ ਹੁੰਦੀ ਹੈ ਕਿਤੇ ਨਾ ਕਿਤੇ ਉੱਥੇ ਕਿਸ ਤਰ੍ਹਾਂ ਨੱਥ ਪਾਈ ਜਾਊ। ਆਮ ਆਦਮੀ ਪਾਰਟੀ ਦਾ ਇੱਕੋ ਹੀ ਟੀਚਾ ਕਿ ਇਮਾਨਦਾਰੀ ਦੇ ਨਾਲ ਕੰਮ ਕਰਨਾ ਅੱਜ ਉਸ ਇਮਾਨਦਾਰੀ ਦੀ ਮਿਸਾਲ ਤੁਹਾਡੇ ਸਾਹਮਣੇ ਇਹ ਸਾਰੇ ਅੰਦਰਲੇ ਸਹਿਬਾਨ ਸਾਡੀ ਪ੍ਰਧਾਨ ਸਾਹਿਬ ਇਹ ਸਾਰੇ ਕਾਉਂਸਲਰ ਸਹਿਬਾਨ ਬੈਠੇ ਨੇ ਔਰ ਇਸ ਪਿੱਛੇ ਨੂੰ ਮੁੱਖ ਰੱਖਦੇ ਹੋਏ ਜੋ ਕਰਪਸ਼ਨ ਹੈ ਉਹਦੇ ਦੀ ਨੱਕ ਪਾਈ ਜਾਏਗੀ ਔਰ ਡੇ 1 ਤੋਂ ਜਿਹੜਾ ਉਹ ਕੰਮ ਪੂਰੇ ਪੂਰੇ ਤਰੀਕੇ ਨਾਲ ਕੀਤਾ ਜਾਏਗਾ